ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਰਜਿਸਟਰਡ ਨੇ ਬੂਟੇ ਲਗਾਉਣ ਦੀ ਮੁਹਿੰਮ ਕੀਤੀ ਸ਼ੁਰੂ। ਇਸ ਮੌਕੇ ਤੇ ਰਜੀਵ ਚਹਿਲ ਚੇਅਰਮੈਨ, ਸ਼ਿਵ ਸ਼ਰਮਾ ਪ੍ਰਧਾਨ, ਜਸਵਿੰਦਰ ਸਿੰਘ ਜਨਰਲ ਸੈਕਟਰੀ, ਗੁਰਬਖਸ਼ ਸ਼ੀਰਾ, ਰਾਹੁਲ ਸਿੰਘ ਸ਼ੈਰੀ ਵਾਈਸ ਪ੍ਰਧਾਨ, ਨਿਖਿਲ ਖੋਸਲਾ ਵਾਈਸ ਪ੍ਰਧਾਨ, ਹਨੀ ਭੀਮ ਕੈਸ਼ੀਅਰ, ਰਾਜਵਿੰਦਰ ਸ਼ਰਮਾ, Hatinder Rana Ginni press secretary, Rahul Kumar, Amit Sharma Deepu ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਖੋਤਰਾ ਰੋਡ ਫਗਵਾੜਾ ਵਿਖੇ ਪਰਿਆਵਰਨ ਨੂੰ ਬਚਾਉਣ ਲਈ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜੋ ਪੂਰੀ ਆਪਣੇ ਧਰਤੀ ਉੱਤੇ ਟੈਂਪਰੇਚਰ ਬਹੁਤ ਵੱਧਦਾ ਪਿਆ ਵਾ, ਜਿਹੜੀਆਂ ਆਫਤਾਂ ਆਉਂਦੀਆਂ ਪਈਆਂ ਵਾ, ਹੜ੍ਹ ਆਉਂਦੇ ਪਏ ਆ, ਇਹਨਾਂ ਨੂੰ ਬਚਾਉਣ ਲਈ ਸਾਨੂੰ ਹਰਿਆਲੀ ਧਰਤੀ ਦੇ ਉੱਤੇ ਲਿਆਉਣ ਲਈ ਮੁਹਿੰਮ ਚਲਾਉਣੀ ਚਾਹੀਦੀ ਆ ਤੇ ਹਰ ਘਰ ਦੇ ਹਰ ਮੈਂਬਰ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਵਾ, ਤਾਂ ਕਿ ਆਪਾਂ ਆਪਣੀ ਧਰਤੀ ਮਾਤਾ ਦੀ ਸੇਵਾ ਕਰਦੇ ਹੋਏ ਇਹਨੂੰ ਹਰਿਆ ਭਰਿਆ ਕਰ ਸਕੀਏ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਮੁਹਿੰਮ ਨੂੰ ਚਲਾਉਣ ਲਈ ਉਹ ਵੱਧ ਤੋਂ ਵੱਧ ਸਹਿਯੋਗ ਦੇਣ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ।
ਅੱਜ ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਰਜਿਸਟਰ ਵੱਲੋਂ ਅੱਜ ਫਗਵਾੜਾ ਦੇ ਵਿੱਚ ਇੱਕ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂਕਿ ਜਿਹੜਾ ਇਹ ਕੰਮ ਆ ਉਹਦੇ ਵਿੱਚ ਕੀ ਆ ਕਿ ਜੋ ਗਰਮੀ ਪੈ ਰਹੀ ਆ ਜਾਂ ਜਿੱਦਾਂ ਦਾ ਮਾਹੌਲ ਹੋ ਰਿਹਾ ਆ, ਉਹਦੇ ਵਿੱਚ ਬ੍ਰਿਕਸ਼ ਕੱਟੇ ਹੀ ਜਾ ਰਹੇ ਆ, ਲੇਕਿਨ ਲਾਉਣ ਵਾਲੀ ਕਹਾਣੀ ਜਿਹੜੀ ਆ ਉਹ ਨਾ ਦੇ ਬਰਾਬਰ ਆ। ਲੇਕਿਨ ਅੱਜ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਨੇ ਇੱਕ ਸ਼ੁਰੂਆਤ ਕੀਤੀ ਆ ਔਰ ਉਹ ਸ਼ੁਰੂਆਤ ਪੂਰੇ ਸ਼ਹਿਰ ਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹੈ ਕਿ ਆਪਣਾ ਮੁਹੱਲੇ ਨੂੰ ਆਪਣਾ ਘਰ ਸਮਝੋ, ਆਪਣੇ ਘਰ ਨੂੰ ਆਪਣਾ ਘਰ ਨਾ ਸਮਝੋ, ਆਪਣੇ ਮੁਹੱਲੇ ਨੂੰ ਆਪਣਾ ਘਰ ਸਮਝੋ ਔਰ ਮੁਹੱਲੇ ਨੂੰ ਕਿਤੇ ਨਾ ਕਿਤੇ ਬੂਟੇ ਲਾ ਕੇ ਇੱਕ ਗ੍ਰੀਨਰੀ ਜਿਹੜੀ ਆ ਉੱਥੇ ਲਿਆਈ ਜਾਵੇ ਔਰ ਮੁਹੱਲਾ ਮੁਹੱਲਾ ਕਰਕੇ ਆਪਾਂ ਪੂਰੇ ਸ਼ਹਿਰ ਨੂੰ ਸਵਾਰ ਸਕਦੇ ਹਾਂ। ਔਰ ਕਿਤੇ ਨਾ ਕਿਤੇ ਇੱਕ ਸੋਚ ਦੇ ਹਿਸਾਬ ਨਾਲ ਇੱਕ ਸ਼ੁਰੂਆਤ, ਮੈਂ ਫੇਰ ਕਹਿ ਰਿਹਾ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਸ਼ੁਰੂਆਤ ਅਸੀਂ ਕੀਤੀ ਆ ਕਿ ਆਪਣਾ ਮੁਹੱਲਾ ਆਪਣਾ ਘਰ, ਆਪਣੇ ਮੁਹੱਲੇ ਨੂੰ ਇੱਕ ਬੂਟੇ ਲਾ ਕੇ ਗ੍ਰੀਨਰੀ ਲਿਆਈ ਜਾਵੇ। ਔਰ ਪ੍ਰਸ਼ਾਸਨ ਤੋਂ ਮੰਗ ਆ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਚੀਜ਼ਾਂ ਨੂੰ ਸਾਥ ਦੇਵੇ। ਇਹ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੀ ਜਿਹੜੀ ਸੋਚ ਆ ਉਹਦੇ ਵਿੱਚ ਉਹ ਤਾਂਹੀਓ ਕਾਮਯਾਬ ਆ ਜੇ ਸਾਰੇ ਸ਼ਹਿਰ ਵਾਸੀ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸਮਝਣ। ਇਹ ਸਾਡਾ ਜਿਹੜਾ ਆ ਸਾਡੀ ਸੋਚ ਆ। ਇਨਕਲਾਬ।